ਅੱਛਾ, ਹਾਂ, ਦਵਾ ਦੇ ਫਿਰ। ਹਾਂ ਹਾਂ, ਠੀਕ ਹੈ।
ਗੁਫਾ ਬਹੁਤ ਸੋਹਣੀ ਬਣੀ ਹੋਈ,
ਪਾਸਪੋਰਟ ਦੀ ਫੋਟੋਆਂ ਭੇਜਣੀਆਂ ਪੈਣੀਆਂ ਉਹਨੂੰ।
ਕਿੱਡੀ ਘੈਂਟ ਆ ਗੁਫਾ,
ਠੀਕ ਹੈ।
ਘੈਂਟ ਬਣੀ ਵੀ ਆ।
ਕਰਵ ਦੇ ਕਿੱਡੇ ਦਿੱਤੀ ਗੁਫਾ ਨੂੰ।
ਗੁਫਾ ਬਹੁਤ ਲੰਮੀ ਹੈ ਵੀ, ਹਨਾ ਜੀ?
ਹਾਂ, ਕਰਵ ਦੇਤੀ ਗੁਫਾ ਜੀ। ਪਹਿਲੀ ਵਾਰ ਦੇਖੀ ਕਰਵ ਵਾਲੀ ਗੁਫਾ।
ਇਹ ਕਿਹੜੀ ਗੁਫਾ ਬਾਈ ਜੀ?
ਵਹੀਂ ਗੁਫਾ ਕਿਹੜੀ ਨਹੀਂ ਵੱਜਦੀ।
ਵੈਸੇ ਹੀ ਬਣਾਈ ਵੀ ਹੈ ਜੀ, ਹਾਈਵੇ ਕੱਢਿਆ ਹੋਇਆ ਨਾ ਜਿਹੜਾ ਇਹ।
ਹਾਈਵੇ ਦੀ ਗੁਫਾ ਹੈ।
ਮੈਨੂੰ ਲੱਗਦਾ ਇਹ ਆਪਣਾ ਜਿਹੜਾ ਭਾਰਤਮਾਲਾ ਦੇ ਨਾਲ ਹੀ ਜੋੜਨਾ ਇਹ।
ਇਹ ਭਾਰਤਮਾਲਾ ਹੀ ਵਰਗੀ ਬਣ ਗਈ ਨਾ, ਇਹ ਵੱਡਾ ਇੰਟਰਨੈਸ਼ਨਲ ਹਾਈਵੇ ਬਣ ਗਿਆ,
ਹਾਂ, ਵੱਡਾ ਭਾਰਤਮਾਲਾ ਵਾਲਾ ਹੀ ਆ ਜਿਹੜਾ ਪੰਜਾਬ ਚੋਂ ਆ ਰਿਹਾ ਇਧਰੋਂ।
ਨੈਸ਼ਨਲ ਹਾਈਵੇ ਬਣ ਗਿਆ। ਇਹ ਨੈਸ਼ਨਲ ਹਾਈਵੇ ਬਣਾਤਾ ਨਾ।
ਹਾਂਜੀ।
ਭਾਰਤਮਾਲਾ ਦੀ ਲੋੜ ਨਹੀਂ ਹੈ, ਇਹ ਨੈਸ਼ਨਲ ਹਾਈਵੇ ਬਣਾਤਾ। ਬੜਾ ਔਖਾ ਦਾ ਬਣਿਆ ਇਹ। ਕਿੰਨੇ ਸਾਲ ਦਾ ਹੋ ਗਿਆ? ਅੱਛਾ ਅੱਛਾ। ਤੇ ਵੀ ਸਪੀਡੋ ਕੈਮਰੇ ਲੱਗ ਗਏ ਹਨਾ।
ਆਵੇ ਵਿਚਾਲੋਂ ਕੱਟਿਆ ਨਾ ਪਹਾੜ ਇਹਨਾਂ ਨੇ।
ਹਾਂ ਹਾਂ।
ਸੁਰੰਗ ਨਹੀਂ ਬਣਾਈ।
ਸੁਰੰਗ ਜੋਗੀ ਜਗ੍ਹਾ ਨਹੀਂ ਨਾ।
ਹੂੰ, ਪਹਾੜ ਕੱਚਾ ਨਾ ਤਾਨੋ ਸੁਰੰਗ ਨਹੀਂ, ਸਾਰਾ ਪਹਾੜ ਕੱਚਾ ਹੈ।
ਹਾਂ ਹਾਂ, ਮਿੱਟੀ ਦਾ ਹੈ ਪਰ
ਇਹ ਲਾਲ ਮਿੱਟੀ ਹੈ ਜਿਹੜੀ ਆਪਣੀ ਆਮ ਨਹੀਂ ਹੁੰਦੀ।
ਸਵਾਈ ਹੈ।
ਛੱਤਾਂ ਤੇ ਫਿਰਦੇ ਆ।
ਨਹੀਂ ਨਹੀਂ,
ਨਹੀਂ ਨਹੀਂ ਨਹੀਂ, ਲਾਲ ਮਿੱਟੀ ਆਉਂਦੀ ਹੈ ਇੱਕ ਆਪਣਾ ਜਿਵੇਂ ਗੇਰੂ ਨੂੰ, ਗੇਰੂ ਨਹੀਂ ਆਉਂਦਾ ਗਾ ਲਾਲ।
ਆ ਗੇਰੂ ਵੱਖਰਾ ਹੁੰਦਾ।
ਹਾਂਜੀ ਹਾਂਜੀ, ਇਹ ਉਹ ਚੀਜ਼ ਹੈ।
ਬਚਪਨ 'ਚ ਹੀ ਦੇਖਦੇ ਸੀ ਗੇਰੂ, ਅੱਜ ਕੱਲ੍ਹ ਦੇ ਬੱਚਿਆਂ ਨੂੰ ਗੇਰੂ ਦਾ ਨਹੀਂ ਪਤਾ ਹੋਣਾ ਉਹ ਕੀ ਹੁੰਦਾ ਬਾਬਾ।
ਸਹੀ ਗੱਲ ਹੈ।
ਸਾਡੀ ਦਾਦੀ ਦੇ ਟਾਈਮ ਦਾ ਗੇਰੂ ਨਾਲ ਬਣਾਉਂਦਾ ਹੁੰਦਾ ਸੀ।
ਪੁਲ ਵੀ ਬਹੁਤ ਤਗੜਾ ਬਣਿਆ ਪਿਆ ਜੀ। ਗਾਂ ਗੁਫਾ ਇੱਕ ਹੋਰ ਆ ਗਈ।
ਹਾਂ ਹਾਂ। ਹਾਂਜੀ ਭਗਤ, ਅਸੀਂ ਨਾ ਸਲੋ ਸਲੋ।
ਹਾਂਜੀ।
ਕੋਈ ਨਹੀਂ ਕੋਈ ਨਹੀਂ, ਆ ਵੀ ਇੱਧਰ ਦੀ ਨਿਕਲ ਜਾਂਦੀ ਹੈ। ਆ ਆ ਗਿਆ ਪੁਲ ਦਾ ਬਣਾਇਆ ਬਾਈ, ਸਾਹਮਣੇ ਗੁਫਾ ਇੱਕ ਹੋਰ ਆ ਗਈ।
ਉਹੀ ਮਾਤਾ ਬਣਾਉਂਦਾ ਹੁੰਦਾ ਸੀ ਨਾ, ਅਸੀਂ ਅੱਗੇ ਕੰਧਾਂ ਤੇ ਬਣਾਉਂਦੇ ਹੁੰਦੇ ਸੀਗੇ ਦੀਪਕ।
ਅੱਛਾ।
ਆਹੋ, ਉਦੋਂ
ਹੁਣ ਤਾਂ ਕੈਲੰਡਰ ਆ ਗਏ ਨਾ, ਅੱਗੇ ਕੰਧਾਂ ਤੇ ਬਣਾਉਂਦਾ ਸੀ, ਪੇਂਟ ਕਰਦੇ ਹੁੰਦੇ ਸੀ।
ਹੂੰ।
ਪਹਿਲਾਂ ਕਲੀ ਕਰ ਲੈਣੀ, ਕਲੀ ਦੇ ਬਾਅਦ ਫਿਰ ਉਹ ਗੇਰੂ ਨਾਲ ਲੀਕਣਾ ਸਾਰਾ। ਗੇਰੂ ਨਾਲ ਲੀਕ ਕੇ ਫਿਰ ਰੰਗ ਬਰੰਗੇ ਰੰਗ ਲਾਣੇ। ਰੰਗ ਕਿੱਦਾਂ ਬਣਾਉਂਦੇ ਹੁੰਦੇ ਸੀਗੇ? ਹਰਾ ਰੰਗ ਬਣਾ ਲਓ ਜੀ ਮੂਲੀਆਂ ਦੇ ਪੱਤਿਆਂ ਦਾ।
ਇੱਧਰ ਦੀ ਬਾਹਰ ਨਿਕਲਦੇ
ਹੈਂ, ਲਾਲ ਰੰਗ ਬਣਾਉਣਾ, ਕੇਸਰੀ ਜਿਹਾ ਰੰਗ ਬਣਾਉਣਾ, ਕੇਸਰ ਦੇ ਫੁੱਲ ਲਿਆ ਬੇਟੇ, ਕੇਸਰ ਦੇ ਫੁੱਲ ਮਿਲ ਜਾਂਦੇ ਹੁੰਦੇ ਸੀ ਸਸਤੇ, ਉਹ ਰੰਗ ਬਣ ਜਾਂਦਾ ਸੀਗਾ
ਗੁਫਾ 'ਚ। ਆਹ ਗੁਫਾ ਘੈਂਟ ਬਣਾਈ ਆ ਜੀ ਸਾਰੀਆਂ ਗੁਫਾ ਨਾਲੋਂ ਹਨਾ।
ਕੇਸਰੀ। ਹਾਂ, ਇੱਥੇ ਵੀ ਕਿੰਨਾ ਮੋੜ ਆ ਹਨਾ।
ਹਾਂ, ਮੋੜ ਵੀ ਆ, ਸਫਾਈ ਪੂਰੀ ਆ ਜੀ, ਭੋਰਾ ਵੀ ਕੋਈ ਚੀਜ਼ ਹੈ ਨਹੀਂ, ਦੇਖ ਲਓ।
ਹਾਂ ਹਾਂ ਹਾਂ।
ਘੈਂਟ ਬਣੀ ਆ ਪੂਰੀ। ਇਹਦੇ 'ਚ ਨਾ ਕੋਈ ਮਿੱਟੀ, ਨਾ ਕੋਈ ਲੈਣਾ, ਕੋਈ ਕੁਛ ਵੀ ਚੀਜ਼ ਹੈ ਨਹੀਂ ਗੀ, ਵਧੀਆ ਬਣੀ ਵੀ ਹੈ।
ਹੂੰ। ਹਾਂ, ਦਰਵਾਜ਼ੇ ਵੀ ਕੱਢੇ ਇੱਕ ਦੂਜੇ ਦੂਜੇ
ਹਾਂ, ਪਰਲੇ ਪਾਸੇ ਦੀ ਆ ਦਰਵਾਜ਼ਾ, ਦੂਜੀ ਆਉਣ ਵਾਲੀ ਗੁਫਾ ਇੱਧਰ।
ਆਹ ਵਾਲੀ ਗੁਫਾ ਨੂੰ ਜਾਣ ਲਈ, ਰੱਬ ਨਾ ਕਰੇ ਕੋਈ ਐਕਸੀਡੈਂਟ ਹੋ ਗਿਆ, ਬੰਦ ਹੋ ਗਈ ਤਾਂ ਉੱਧਰ ਚਲੇ ਐਮਰਜੈਂਸੀ।
ਕੋਈ ਐਮਰਜੈਂਸੀ ਹੁੰਦਾ ਜੀ, ਉਧਰ ਦੀ ਗੇਟ ਕੱਢੇ ਹੋਏ ਆ।
ਸਹੀ ਗੱਲ। ਹਾਂ ਬੇਟੇ। ਹਾਂ ਹਾਂ। ਚੱਲ ਤੁਸੀਂ ਪਾਪਾ ਕੱਟਣਗੇ, ਤੁਸੀਂ ਦੇ ਦਿਓ ਰਾਉਂਡ ਫਿਗਰ ਦੇ ਦਿਓ।
ਬਹੁਤ ਵਧੀਆ ਬਣੀ ਵੀ ਆ ਗੁਫਾ।
ਹਾਂ, ਰਾਉਂਡ ਫਿਗਰ ਹੀ ਲੱਗੂਗਾ। ਹਾਂ।